ਹਾਂਜੀ ਬਾਈ, ਕਰੋ ਚੈੱਕ। ਜਿਹੜੇ ਭਰਾ ਕਹਿੰਦੇ ਹੁੰਦੇ ਸੀ ਨਾ ਕੈਲਕੂਲੇਸ਼ਨ ਕਰਕੇ ਵੀ ਮੱਝ ਮਹਿੰਗੀ ਪੈਂਦੀ ਆ ਤੇ ਦੋ ਕਿਲੋ ਡੈਰੀ ਤੋਂ ਡੋਲੂ ਚ ਪਵਾ ਲਿਓ, ਸਸਤਾ ਪੈਂਦਾ। ਛੇ ਲੱਖ ਮੱਝ ਦਾ ਬਾਈ ਅੰਕੜੇ ਦਾ ਜਿਹੜਾ ਐਤਕੀ ਨਿਕਲਿਆ, ਛੇ ਲੱਖ ਮੱਝ ਪੰਜਾਬ 'ਚ ਘਟ ਗਈ। ਤੇ ਮੱਝਾਂ ਮਹਿੰਗੀਆਂ ਹੋਣ ਦਾ ਕਾਰਨ ਹੁਣ ਤੁਸੀਂ ਆਪ ਹੀ ਦੇਖ ਲਓ। ਬਾਈ ਕੋਈ ਮਹਿੰਗੀ ਨਹੀਂ ਪੈਂਦੀ, ਇੱਕ ਮੱਝ ਰੱਖੀ ਆ, ਸਾਰਾ ਪਰਿਵਾਰ ਪਾਲਦੀ ਆ, ਆਪਦਾ ਖਰਚਾ ਕੱਢਦੀ ਆ, ਆਪਦੇ ਬੱਚੇ ਵੀ ਪਾਲਦੀ ਆ ਪਿੱਛੇ। ਜੇ ਆਪਾਂ ਤੁਹਾਨੂੰ ਸਾਰੀ ਕੈਲਕੂਲੇਸ਼ਨ ਕਰਕੇ ਦੱਸੀਏ ਤਾਂ ਅਣਸੁਣੀਆਂ ਗੱਲਾਂ ਨਾ ਉਹ ਸੁਣ ਕੇ ਆਪਦੇ ਤੇ ਅਸਰ ਕਰਿਆ ਕਰੋ, ਆਪਦੇ ਬੱਚਿਆਂ ਨੂੰ ਪਸ਼ੂਆਂ ਦੇ ਵਿੱਚ ਵਾੜੋ। ਇਹ ਧੰਦਾ ਹੋਇਆ ਖੇਤੀ ਦਾ ਧੰਦਾ, ਇਹੀ ਧੰਦੇ ਰਹਿ ਜਾਣੇ ਆ, ਹੋਰ ਸਭ ਉੱਡ ਜਾਣੇ ਆ ਬਾਈ ਆਪਣੇ ਕੋਲੋਂ। ਤੇ ਇਹ ਧੰਦੇ ਆਪਾਂ ਆਪਦੇ ਆਪ ਹੀ ਛੱਡ ਛੱਡ ਰਹੇ ਆ, ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਆਪਣਾ ਬਣੂ ਕੀ। ਤੇ ਬਾਹਰਲੇ ਕੈਨੇਡਾ ਅਮਰੀਕਾ ਕਿੰਨਾ ਕੁ ਟਾਈਮ ਝੱਲੀ ਜਾਣਗੇ ਜੇ ਇਹ ਧੰਦੇ ਹੋਣਗੇ? ਆਪਣੀਆਂ ਜੜ੍ਹਾਂ ਤਾਂ ਰੱਖੋ ਆਪਦੇ ਧੰਦਿਆਂ ਦੇ ਵਿੱਚ, ਬਾਹਲੀਆਂ ਨਹੀਂ, ਦੋ ਮੱਝਾਂ ਤਿੰਨ ਮੱਝਾਂ ਰੱਖੋ ਯਾਰ, ਦੋ ਦੋ ਲੱਖ ਦੀ ਮੱਝ ਹੋਈ ਪਈ ਆ। ਤੇ ਬਾਈ ਪਸ਼ੂ ਪਾਲੋ ਵੱਧ ਤੋਂ ਵੱਧ। ਛੇ ਲੱਖ ਮੱਝ ਘੱਟ ਗਈ, ਤੁਸੀਂ ਐਂ ਹਿਸਾਬ ਲਾ ਲਓ ਹੁਣ ਕਿਵੇਂ ਪੂਰੀ ਹੋਊਗੀ। ਛੇਤੀ ਪੂਰੀ ਨਹੀਂ ਹੁੰਦੀ, ਕਿਉਂਕਿ ਮਾਲ ਬਾਹਰ ਨੂੰ ਜਾਈ ਜਾਂਦਾ, ਕੋਈ ਕਾਟੂ ਮਾਲ 'ਚ ਵੇਚੀ ਜਾਂਦਾ। ਬਾ ਜਿਵੇਂ ਤੁਸੀਂ ਕਾਮਯਾਬ ਹੋਣਾ ਨਾ ਬਾਈ, ਮੱਝ ਨੂੰ ਗੱਭਣ ਕਰਾਉਣ ਦਾ ਚਾਂਸ ਸੌ ਪਰਸੈਂਟ ਰੱਖਿਆ ਕਰੋ, ਅੱਕਿਆ ਨਾ ਕਰੋ, ਇੰਨੀ ਛੇਤੀ ਨਾ ਫੜਾਇਆ ਕਰੋ। ਤੇ ਜੇ ਕੋਈ ਬਿਮਾਰ ਠਮਾਰ ਹੁੰਦਾ, ਚਲੋ ਉਹੋ ਜਿਹਾ ਪਸ਼ੂ ਵੇਚਣਾ ਪੈਂਦਾ ਕੱਟਿਆਂ ਵਾਲਿਆਂ ਨੂੰ, ਪਰ ਊਂ ਨਾ ਛੇਤੀ ਫੜਾਇਆ ਕਰੋ। ਆਹ ਹੁਣ ਜਿਹੜੀਆਂ ਝੋਟੀਆਂ ਤੁਸੀਂ ਦੇਖ ਰਹੇ ਹੋ, ਜਮਾਂ ਹੀ ਨੋਰਮਲ, ਮੈਨੂੰ ਇੱਕ ਰੁਪਈਏ ਦਾ ਵੀ ਖਰਚਾ ਨਹੀਂ ਇਹਨਾਂ 'ਤੇ ਪਤਾ। ਇਹਨਾਂ ਦੀ ਮਾਂ ਨੇ ਹੀ ਖਰਚਾ ਇਹਨਾਂ ਦਾ ਕੱਢਿਆ, ਸਾਡੇ ਪਰਿਵਾਰ ਦਾ ਦੁੱਧ ਦਾ ਅਤੇ ਆਪ ਦਾ। ਕੋਈ ਐਡੀ ਡਰਨ ਵਾਲੀ ਗੱਲ ਨਹੀਂ ਹੁੰਦੀ। ਸਭ ਤੋਂ ਵੱਧ ਬਈ ਮਿਹਨਤ ਕਰੋ ਅਤੇ ਇਹ ਚੀਜ਼ਾਂ ਨੂੰ ਪਾਲੋ। ਇਹੀ ਧੰਦਾ ਆਪਾਂ ਨੂੰ ਦੁਬਾਰਾ ਪੂਰਾ ਸੈੱਟ ਕਰਨ ਵਾਲੀ ਚੀਜ਼ ਇਹੀ ਹੈ। ਅਤੇ ਸਾਰੇ ਭਰਾਵਾਂ ਦਾ ਧੰਨਵਾਦ ਜੀ। ਵੱਧ ਤੋਂ ਵੱਧ ਜਿਹੜੇ ਪਸ਼ੂ ਨੂੰ ਭਰਾ ਪਿਆਰ ਕਰੋ, ਇਹੀ ਧੰਦਾ ਆਪਾਂ ਨੂੰ ਜਾਨ ਆਪਣੇ 'ਚ ਪਾਊਗਾ। ਸਭ ਦਾ ਧੰਨ।